ਹਾਂਜੀ ਵੀਰ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਕਰਨ ਲੱਗੇ ਸੀਗੇ ਮੂੰਗੀ ਵਾਲੇ ਦਾ ਕੱਦੂ। ਪਹਿਲਾਂ ਆਪਾਂ ਹਲਾਂ ਨਾਲ ਇੱਕ ਦੋ ਗੇੜੇ ਦਿੱਤੇ ਸੀਗੇ, ਟਰੈਕਟਰ ਤੋਰਿਆ ਨਹੀਂਗਾ ਟੂ ਵੀਲ, ਇਸ ਲਈ ਆਪਾਂ ਫੋਰ ਬਾਈ ਫੋਰ ਨਾਲ ਕੱਦੂ ਕਰਦੇ ਆ। ਫਿਰ ਆਪਾਂ ਰੂਟਾਵੇਟਰ ਨਾਲ ਕਰਾਂਗੇ ਦੋ ਵਾਰ ਕੱਦੂ। ਉਹ ਟਰੈਕਟਰ ਆਪਣਾ ਤਾਂ ਨਹੀਂ ਤੋਰਿਆ, ਇੱਕ ਹੈਗਾ ਮੂੰਗੀ ਵਾਲਾ ਖੱਤਾ, ਆਪਾਂ ਦੋ ਵਾਰੀ ਤਵੀ ਨਾਲ ਵਾਹਿਆ ਸੀਗਾ ਪਹਿਲਾਂ, ਤੇ ਹੁਣ ਮਿੱਟੀ ਹੋ ਗਈ ਚੀਕਣੀ ਪੂਰੀ। ਟੂ ਵੀਲ ਤਾਂ ਖਾਲੀ ਵੀ ਨਹੀਂ ਤੁਰਿਆ ਹੈਗਾ ਟਰੈਕਟਰ, ਯਾਨੀ ਕਿ ਫੋਰ ਵੀਲ ਦਾ ਨਜ਼ਾਰਾ ਕੱਦੂ, ਜਿੰਨਾ ਮਰਜ਼ੀ ਰੂਟਾਵੇਟਰ ਡੂੰਘਾ ਥੱਲੇ ਸਿੱਟਿਆ ਹੋਵੇ ਲੈਫਟ ਮਲਾਈ ਬਣਾਈ ਤੁਰਿਆ ਜਾਂਦਾ ਆਰਾਮ ਨਾਲ। ਤੇ ਚੱਲਦਾ ਵੀ ਸੋਲਾਂ ਸੌ ਚੱਕਰ ਤੇ ਦੂਜੇ ਲੋਚ। ਉਹ ਖੜਾ ਹੈ ਆਪਣਾ ਹਾਲੈਂਡ ਪਚਵੰਜਾ ਸੌ। ਇਹਦੇ ਆਪਾਂ ਝੋਨਾ ਲਾਉਣਾ ਸਾਰਾ ਇੱਕ ਸੌ ਦਸ, ਸੁਪਰੀਮ ਇੱਕ ਸੌ ਦਸ ਝੋਨਾ ਲਾਵਾਂਗੇ ਜੀ ਆਪਾਂ ਸਾਰਾ। ਇਹ ਥੱਲੇ ਹੈਗੇ ਸੱਤ ਕਿੱਲੇ। ਆਪਣਾ ਸੱਤ ਕਿੱਲਿਆਂ ਦਾ ਕੰਮ ਨਿਬੜ ਗਿਆ ਸੀਗਾ ਜੀ। ਇਹ 'ਚ ਆਪਾਂ ਲਾਤਾ ਸਾਰਾ ਪੂਸਾ ਝੋਨਾ ਸੱਤ ਕਿੱਲਿਆਂ 'ਚ। ਤੇ ਇਹ 'ਚ ਆਪਣਾ ਚੱਲੀ ਜਾਂਦਾ ਨਾਲ ਦੀ ਨਾਲ ਦਵਾਈ ਪਾਉਣ ਦਾ ਕੰਮ ਖਾਤੇ 'ਚ। ਉਹ ਕਹਿੰਦੇ ਬੰਦੇ ਕਹਿੰਦੇ ਬੋਤਲਾਂ ਨਾਲ ਬੱਸ ਹੋ ਜਾਂਦੀ ਆ, ਆਪਾਂ ਕਹਿੰਦੇ ਚੱਕ ਢੋਲੀ ਚੱਕ ਲਾ, ਫਿਰ ਢੋਲੀਆਂ ਨਾਲ ਦਵਾਈ ਵਧੀਆ ਪੈਂਦੀ ਆ। ਤੇ ਇੱਧਰ ਆਪਾਂ ਲਾਉਣੇ ਦੋ ਕਿੱਲੇ ਇੱਕ ਸੌ ਦਸ ਦੇ, ਸੁਪਰੀਮ ਇੱਕ ਸੌ ਦਸ ਝੋਨਾ ਲਾਵਾਂਗੇ ਆਪਾਂ ਦੋ ਕਿੱਲੇ ਇਹ 'ਚ। ਜਿਹੜੇ ਮਗਰ ਚਾਰ ਕਿੱਲੇ ਬਚ ਗਏ ਉਹ 'ਚ ਲਾਵਾਂਗੇ ਛੱਬੀ, ਦਸ ਬਾਰਾਂ ਜੁਲਾਈ ਤੱਕ ਆਵਾਂਗੇ ਇੱਥੇ ਚਾਰ ਕਿੱਲੇ ਝੋਨਾ ਲਾਉਣ। ਬਾਕੀ ਚਾਰ ਕਿੱਲੇ ਛੱਬੀ ਲਾਉਣਾ ਤੇ ਆਹ ਦੋ ਕਿੱਲੇ ਲਾਉਣੇ ਆ ਆਪਾਂ ਇੱਕ ਸੌ ਦਸ ਦੇ ਸੁਪਰੀਮ। ਆਪਾਂ ਅੱਜ ਲੱਗੇ ਆ ਵੱਢਣ ਮੱਕੀ। ਕੱਲ੍ਹ ਵੱਢੇ ਸੀਗੇ ਉਹ ਟਾਹਲੀ ਵਾਲਾ ਖੇਤ ਦੋ ਕਿੱਲੇ।
ਆਹ ਦੇਖੋ ਟਰਾਲਾ, ਮੱਕੀ ਵੀ ਜਮਾ ਸੁੱਕੀ ਪਈ ਆ। ਕੱਲ ਆਪਾਂ ਸੈਲਰ 'ਚ ਮੋਇਸਚਰ ਚੈੱਕ ਕਰਾਇਆ ਸੀ ਇਹਦਾ ਮੱਕੀ ਦਾ, ਉਨੱਤੀ ਮੋਇਸਚਰ ਆਇਆ ਸੀ, ਉਨੱਤੀ, ਬਿਲਕੁਲ ਸਾਫ਼ ਦਾਣੇ ਪਏ ਆ। ਆਪਣੇ ਸੀਗੇ ਨੌ ਕਿੱਲੇ ਮੱਕੀ ਅਗੇਤੀ ਸੀ, ਬਾਕੀ ਹੈਗੇ ਸੱਤ ਅੱਠ ਕਿੱਲੇ ਪਛੇਤੀ ਆ ਮੱਕੀ ਥੋੜੀ ਜਿਹੀ। ਖੱਤੇ ਵੀ ਬਿਲਕੁਲ ਗਿੱਲੇ ਪਏ ਆ ਸਾਰੇ।